ਆਪਣੀ ਧਰਤੀ ਮਾਂ ਨੂੰ ਬਚਾਉਣ ਲਈ ਇਕੱਠੇ ਹੋਏ ਸਿਰਲੱਥ ਯੋਧਿਓ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਨੂੰ ਲੱਗਦਾ ਕਿ ਇਹ ਹਮਲਾ ਪੰਜਾਬ ਦੀਆਂ ਕੱਲੀਆਂ ਜ਼ਮੀਨਾਂ ਤੇ ਆ, ਤਾਂ ਸਾਡਾ ਬਹੁਤ ਵੱਡਾ ਭੁਲੇਖਾ ਹੈ। ਅਸਲ ਦੇ ਵਿੱਚ ਪੰਜਾਬ ਨੂੰ ਚੌਤਰਫਾ ਹਮਲਿਆਂ ਦੇ ਨਾਲ ਪੰਜਾਬ ਨੂੰ ਇੱਕ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ। ਆਗੂ ਹੈ, ਇੱਕ ਤੇਲੰਗਾਨਾ ਤੋਂ ਆ, ਇੱਕ ਤਾਮਿਲਨਾਡੂ ਤੋਂ ਆ। ਇਹਨਾਂ ਨੂੰ ਸੁਣ ਰਿਹਾ ਸੀ, ਹਾਲਾਂਕਿ ਹਿੰਦੀ ਜਾਣਦੇ ਆ ਪਰ ਹਿੰਦੀ 'ਚ ਬੋਲੇ ਨਹੀਂ ਤੁਹਾਡੇ ਨਾਲ। ਇੱਕ ਆਪਣੀ ਤਾਮਿਲ 'ਚ ਬੋਲਿਆ, ਦੂਜਾ ਅੰਗਰੇਜ਼ੀ 'ਚ ਬੋਲਿਆ। ਮੈਂ ਇਹਨਾਂ ਲੋਕਾਂ ਦੇ ਸੂਬਿਆਂ ਜਾ ਕੇ ਆਇਆ, ਕੇਰਲਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ, ਪੱਛਮੀ ਬੰਗਾਲ। ਇਹ ਸੁਣ ਦਿੰਦੇ ਆ। ਅਸਵਾਸ਼ਨ ਕੀ ਹੁੰਦਾ? ਹਿੰਦੀ ਦਾ ਸ਼ਬਦ ਹੈ। ਸਾਡੇ ਕੋਲੇ ਤਿੰਨ ਸ਼ਬਦ ਪਏ ਆ ਦੇ ਬਰਾਬਰ ਭਰੋਸਾ ਦਿੰਨੇ ਆ, ਯਕੀਨ ਦਿਵਾਉਂਦੇ ਆ, ਵਿਸ਼ਵਾਸ ਦਿਵਾਉਂਦੇ ਆ। ਅਸੀਂ ਆਪ ਹੀ ਆਪਣੇ ਸ਼ਬਦਾਂ ਨੂੰ ਮਾਰ ਰਹੇ ਆ, ਆਪਣੀ ਬੋਲੀ ਨੂੰ ਮਾਰ ਰਹੇ ਆ। ਇੱਕ ਬੁਲਾਰਾ ਬੋਲਿਆ ਤੀ ਲਿਆ ਕੇ ਵੀਹ ਸੌ ਵੀਹ ਵਾਲੀ ਤੁਹਾਡੇ ਇਤਿਹਾਸ ਤੇ, ਤੁਹਾਡੇ ਸੱਭਿਆਚਾਰ ਤੇ, ਤੁਹਾਡੀ ਬੋਲੀ ਤੇ ਬਹੁਤ ਵੱਡਾ ਹਮਲਾ ਕੀਤਾ ਜਾ ਰਿਹਾ, ਤੁਹਾਨੂੰ ਖਤਮ ਕੀਤਾ ਜਾ ਰਿਹਾ, ਤੁਹਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਉਹ ਤੇ ਵੀ ਸਾਨੂੰ ਗੌਰ ਕਰਨ ਦੀ ਲੋੜ ਆ। ਅਗਲੀ ਗੱਲ ਆ ਜਾਂਦੀ ਆ ਕਿ ਹਾਈ ਕੋਰਟ ਨੇ ਇੱਕ ਦਿਨ ਦਾ ਇਹਨੂੰ ਹੋਲਡ ਕਰਤਾ ਜਿਹੜੀ ਲੈਂਡ ਪੂਲਿੰਗ ਨੀਤੀ ਆ। ਸੋ ਪਹਿਲੀ ਗੱਲ ਤਾਂ ਸਮਝਣ ਦੀ ਲੋੜ ਰੱਦ ਕਰਨੇ ਆ, ਅਸੀਂ ਕਿਸੇ ਵੀ ਕੋਰਟ ਨਹੀਂ ਜਾਵਾਂਗੇ। ਸੋ ਹੋ ਸਕਦਾ ਕਿਉਂਕਿ ਇਹ ਜਿਹੜੀ ਸਰਕਾਰ ਹੈ ਜਾਂ ਇਹਦਾ ਮੁੱਖ ਮੰਤਰੀ ਹੈ, ਇਹਨਾਂ ਨੂੰ ਥੁੱਕ ਕੇ ਚੱਟਣ ਦੀ ਆਦਤ ਪੈ ਗਈ ਆ। ਪਤਾ ਹੁਣ ਵੀ ਲੱਗ ਗਿਆ ਵੀ ਲੋਕ ਸਾਡਾ ਥੁੱਕਿਆ ਹੋਇਆ ਜਿਤਾਉਣਗੇ, ਕਿਉਂ ਨਾ ਉਦੋਂ ਫੈਸਲਾ ਆ ਗਿਆ ਤੇ ਆਪਾਂ ਪਿੱਛੇ ਹਟ ਗਏ। ਅਗਲੀ ਗੱਲ, ਸਾਡੀ ਲੜਾਈ ਇਕੱਲੀ ਇੱਥੋਂ ਤੱਕ ਸੀਮਿਤ ਨਹੀਂ ਆ ਕਿ ਅਸੀਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਨੀਤੀ ਆ, ਇਹਨੂੰ ਇੱਕ ਵਾਰੀ ਰੁਕਵਾ ਲਿਆ। ਜਿੰਨਾ ਚਿਰ ਤੁਹਾਡੇ ਜ਼ਮੀਨਾਂ ਦੇ ਨੰਬਰ ਬਹਾਲ ਨਹੀਂ ਹੁੰਦੇ, ਇਹ ਨੋਟੀਫਿਕੇਸ਼ਨ ਰੱਦ, ਇਹ ਲੜਾਈ ਉਦੋਂ ਤੱਕ ਜਾਰੀ ਰਹਿਣੀ ਚਾਹੀਦੀ ਆ।
ਸਤਿੰਦਰ ਜੈਨ ਵਰਗੇ। ਸਤਿੰਦਰ ਜੈਨ ਮੈਨੂੰ ਕੱਲ ਦੋ, ਜਿਹੜਾ ਹੁਣ ਪਿੱਛੇ ਤਿਹਾੜ ਜੇਲ੍ਹ ਕੱਟ ਕੇ ਆਇਆ, ਉਹ ਸਤਿੰਦਰ ਜੈਨ ਪੰਜਾਬ ਦੇ ਪਟਵਾਰੀਆਂ ਨੂੰ, ਪੰਜਾਬ ਦੇ ਤਹਿਸੀਲਦਾਰਾਂ ਨੂੰ, ਪੰਜਾਬ ਦੇ ਐਸਡੀਐਮਾਂ ਨੂੰ ਕਹਿ ਰਿਹਾ ਕਿ ਤੁਸੀਂ ਲੋਕਾਂ 'ਚ ਜਾਓ, ਲੋਕਾਂ ਨੂੰ ਇਹ ਨੀਤੀ ਬਾਰੇ ਸਮਝਾਓ। ਉਹ ਉਹਨਾਂ ਦੀਆਂ ਮੀਟਿੰਗਾਂ ਲੈ ਰਿਹਾ। ਤੁਹਾਨੂੰ ਲੱਗਦਾ ਵੀ ਇਸ ਵੇਲੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ? ਇਸ ਵੇਲੇ ਇੱਥੇ ਸਤਿੰਦਰ ਜੈਨ ਵਰਗੇ, ਸਿਸੋਦੀਏ ਵਰਗੇ, ਵੈਭਵ ਕੁਮਾਰ ਵਰਗੇ ਜਾਂ ਕੇਜਰੀਵਾਲ ਵਰਗੇ ਪੰਜਾਬ ਨੂੰ ਭਰਾਵੋ ਚਲਾ ਰਹੇ ਆ। ਤੁਸੀਂ ਇੱਕ ਗੱਲ ਸੁਣੀ ਹੋਣੀ ਆ, ਬਾਬਾ ਬੜਾ ਵਾਇਰਲ ਹੋਇਆ, ਜਿਹੜਾ ਬਾਬਾ ਕਹਿੰਦਾ ਕਿ ਕਿ ਇਹ ਹੁਣ ਤਾਂ ਸਰਕਾਰ ਨੇ ਬਹੁਤ ਤਰੱਕੀ ਕਰ ਲਈ, ਸਿਹਤ ਮਹਿਕਮੇ ਦੇ ਵਿੱਚ ਪੋਸਟਮਾਰਟਮ ਘੰਟੇ 'ਚ ਹੀ ਕਰ ਦਿੰਦੇ ਆ। ਉਹ ਪੰਜਾਬ ਦੀ ਗੱਲ ਹੀ ਨਹੀਂ ਸਮਝਦਾ ਸੀ, ਬਾਬਾ ਕਿਹੜੇ ਪੋਸਟਮਾਰਟਮ ਦੀ ਗੱਲ ਕਰ ਰਿਹਾ ਹੈ। ਸੋ ਜਿਹੜੇ ਪੰਜਾਬ ਦੀ ਤਾਸੀਰ ਨਹੀਂ ਸਮਝਦੇ, ਜਿਹੜੇ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਸਮਝਦੇ, ਜਿਹੜੇ ਪੰਜਾਬ ਦੇ ਲੋਕਾਂ ਦੇ ਜਜ਼ਬਾਤ ਨਹੀਂ ਸਮਝਦੇ, ਉਹ ਅੱਜ ਪੰਜਾਬ ਨੂੰ ਚਲਾ ਰਹੇ ਆ ਭਰਾਵੋ। ਸੋ ਇਸ ਕਰਕੇ ਸਾਨੂੰ ਅੱਜ ਮੈਂ ਪਿੰਡਾਂ 'ਚ ਗਿਆ, ਤੁਹਾਡੇ ਆ ਪਿੰਡਾਂ ਮੈਂ ਲੋਕਾਂ ਨੂੰ ਪੁੱਛਿਆ, ਮੈਂ ਕਿਹਾ ਵੀ ਜ਼ਮੀਨਾਂ ਦੇਣ ਨੂੰ ਤਿਆਰ ਆ? ਕਹਿੰਦੇ ਮਰ ਜਾਂਗੇ, ਮਾਰ ਦਿਆਂਗੇ, ਜ਼ਮੀਨਾਂ 'ਚ ਪੈਰ ਨਹੀਂ ਪਾਉਣ ਦੇਣਾ। ਮੇਰਾ ਅਗਲਾ ਸਵਾਲ ਸੀ, ਮੈਂ ਕਿਹਾ ਜੇ ਤੁਹਾਨੂੰ ਉਹਦੀ ਅੰਦਰ ਮਨਾਂ 'ਚ ਕਹਿੰਦੇ ਲੱਡੂ ਫੁੱਟਣ ਲੱਗ ਗਏ ਸੀ ਵੀ ਅੱਛਾ ਪੰਜਾਹ ਕਰੋੜ ਮਿਲ ਜੇ ਤਾਂ ਵੇਚ ਦਿਆਂਗੇ। ਆ ਜਿੰਨੇ ਪੰਡਾਲ 'ਚ ਬੈਠੇ ਹੋ, ਪੂਰੇ ਪੰਜਾਬ 'ਚੋਂ ਲੋਕ ਆਏ ਹੋ। ਅਸੀਂ ਇਹ ਗੱਲ ਬੜੇ ਚਿਰ ਤੋਂ ਵਾਰ-ਵਾਰ ਕਹਿੰਦੇ ਆ ਰਹੇ ਹਾਂ ਕਿ ਤੁਹਾਡੀ ਧਰਤੀ ਕਿਸੇ ਵੀ ਕੀਮਤ ਤੇ ਇਹਨਾਂ ਨੇ ਛੱਡਣੀ ਨਹੀਂ, ਚਾਹੇ ਸੌ ਕਰੋੜ ਚਾਹੇ ਪੰਜ ਸੌ ਕਰੋੜ ਨੂੰ ਕਿੱਲਾ ਲੈਣਾ ਪਵੇ, ਚਾਹੇ ਤੁਹਾਡੀ ਧਰਤੀ ਦੇ ਬਰਾਬਰ, ਤੁਹਾਡੀ ਮਿੱਟੀ ਦੇ ਬਰਾਬਰ ਪੈਸੇ ਲਿਆ ਕੇ ਤੋਲ ਦੇਣਗੇ, ਤੁਹਾਨੂੰ ਇਹਨਾਂ ਜ਼ਮੀਨਾਂ ਤੋਂ ਵਿਹਲੇ ਕਰਨਾ ਹੀ ਕਰਨਾ। ਸੋ ਇਸ ਕਰਕੇ ਕਹਿੰਦੇ ਆ ਕਿ ਇਹ ਧਰਤੀ ਦੀ ਕੀਮਤ ਬਹੁਤ ਜ਼ਿਆਦਾ ਆ। ਇਹ ਦੁਨੀਆ ਦੀ ਬੇਸ਼ਕੀਮਤੀ ਧਰਤੀ ਹੋ, ਭਾਗਾਂ ਵਾਲਿਓ, ਕਰਮਾਂ ਵਾਲਿਓ ਕਿ ਧਰਤੀ ਤੇ ਪੈਦਾ ਹੋਏ ਹੋ, ਧਰਤੀ ਤੇ ਜੰਮੇ ਹੋ। ਆ ਸਾਰਾ ਖਿੱਤਾ, ਚੜ੍ਹਦਾ ਪੰਜਾਬ ਹੋਵੇ, ਲਹਿੰਦਾ ਪੰਜਾਬ ਹੋਵੇ, ਆ ਪੱਛਮੀ ਯੂਪੀ ਦਾ ਏਰੀਆ ਹੋਵੇ, ਹਰਿਆਣਾ ਹੋਵੇ, ਚਾਹੇ ਨਾਲ ਲੱਗਦਾ ਰਾਜਸਥਾਨ ਹੋਵੇ, ਇਹ ਧਰਤੀ ਦੇ ਉੱਤੇ, ਇਹ ਖਿੱਤੇ ਦੇ ਉੱਤੇ ਨੀਤੀਆਂ ਲੈ ਕੇ ਆਉਣ, ਜਿਹੜੇ ਮਰਜ਼ੀ ਤੁਹਾਨੂੰ ਲਾਲਚ ਦੇਣ, ਹਰ ਹਾਲ ਦੇ ਵਿੱਚ ਤੁਹਾਨੂੰ ਜ਼ਮੀਨਾਂ ਤੋਂ ਖਾਲੀ ਕਰਕੇ ਵਿਹਲੇ ਕਰ ਦੇਣਾ। ਮੈਂ ਕਹਿਣਾ ਚਾਹੁੰਦਾ ਆ, ਤੁਹਾਡੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਥਰੀਕੇ ਹੋਣ, ਗਿੱਲ ਹੋਵੇ, ਚਾਹੇ ਆ ਸਨੇਤ ਪਿੰਡ ਹੋਵੇ, ਚਾਹੇ ਹੋਰ ਪਿੰਡ ਹੋਣ, ਇਹ ਪਿੰਡਾਂ ਨੂੰ ਕੌਣ ਖਾ ਗਿਆ? ਸ਼ਹਿਰ ਲੁਧਿਆਣਾ ਖਾ ਗਿਆ। ਇਹ ਜ਼ਮੀਨਾਂ ਵੇਚੀਆਂ ਕਿਹਨੇ? ਸਾਡੇ ਲੋਕਾਂ ਨੇ। ਮੈਂ ਇੱਕ ਪਿੰਡ ਦੇ ਸਰਪੰਚ ਨੂੰ ਪੁੱਛਿਆ, ਮੈਂ ਕਿਹਾ ਬਾਈ ਹੁਣ ਜ਼ਮੀਨ ਵੇਚੇਗਾ ਕਿ ਨਹੀਂ? ਕਹਿੰਦਾ ਬਾਈ ਤੀਜੀ ਵਾਰੀ ਜ਼ਮੀਨ ਵੇਚ ਰਿਹਾ, ਤੀਜੀ ਵਾਰੀ। ਕਹਿੰਦਾ ਉੱਨੀ ਸੌ ਤਰਾਨਵੇਂ ਦੇ ਵਿੱਚ ਮੈਂ ਪੰਜਾਹ ਲੱਖ ਨੂੰ ਕਿੱਲਾ ਵੇਚਿਆ ਸੀ, ਜੋ ਦਸ ਵੀਹ ਹਜ਼ਾਰ ਨੂੰ ਕਿੱਲਾ ਹੋਣਾ।
ਮੈਂ ਕਿਹਾ ਹੁਣ ਤੇ ਵੇਚਣ ਨੂੰ ਤਿਆਰ ਹੈ? ਕਹਿੰਦਾ ਕਰਜ਼ਾ ਹੁਣ ਵੀ ਦੇਣਾ। ਮੈਂ ਕਿਹਾ ਤੂੰ ਉਦੋਂ ਪੰਜਾਹ ਲੱਖ ਨੂੰ ਕਿੱਲਾ ਵੇਚਿਆ, ਚਾਹੇ ਸੌ ਕਿੱਲਾ ਬਣਾ ਲੈਂਦਾ। ਕਹਿੰਦਾ ਬਾਈ ਬਣੀ ਨਹੀਂ। ਇਹ ਬਣਨੀ ਬੁਣਨੀ ਨਹੀਂ ਬਾਈ। ਜਿਹੜਾ ਭਗਵੰਤ ਕਹਿੰਦਾ ਲੁਧਿਆਣੇ ਵੇਚ ਦਿਓ, ਭਿੱਖੀ ਲੈ ਲਿਓ, ਉਹ ਭਿੱਖੀ ਵੀ ਹੁਣ ਅੱਸੀ ਲੱਖ ਨੂੰ ਟਿੱਬਾ ਹੋ ਗਿਆ ਆ। ਬਠਿੰਡੇ ਵਾਲੇ ਪਾਸੇ, ਮਲੋਟ ਵਾਲੇ ਪਾਸੇ ਵੀ ਜ਼ਮੀਨਾਂ ਨਹੀਂ ਮਿਲਦੀਆਂ ਆ। ਜਿਨ੍ਹਾਂ ਨੇ ਬਠਿੰਡੇ ਕਲੋਨੀ 'ਚ ਆਪਣੀਆਂ ਜ਼ਮੀਨਾਂ ਵੇਚੀਆਂ ਦੋ ਦੋ ਚਾਰ ਚਾਰ ਕਰੋੜ ਨੂੰ ਕਿੱਲੇ, ਪੰਜ ਪੰਜ ਕਰੋੜ ਨੂੰ ਕਿੱਲੇ, ਉਹ ਝੋਲੇ ਭਰੀ ਫਿਰਦੇ ਆ ਰੁਪਈਆਂ ਦੇ ਝੋਲੇ, ਗਾਹਾਂ ਜ਼ਮੀਨ ਨਹੀਂ ਮਿਲਦੀ। ਦੁਨੀਆ ਦੀ ਸੱਤਰ ਪਰਸੈਂਟ ਧਰਤੀ ਉਪਜਾਊ ਜ਼ਮੀਨ ਦੁਨੀਆ ਦੇ ਬਾਰਾਂ ਤੇਰਾਂ ਬੰਦੇ ਖਰੀਦ ਚੁੱਕੇ ਆ। ਹਿਸਾਬ ਲਾ ਲੈ, ਕਬਜ਼ਾ ਕਰਨਾ ਪੈਣਾ, ਤੁਹਾਡੇ ਭੋਜਨ ਤੇ ਕਬਜ਼ਾ ਕਰਨੀ, ਤੁਹਾਡੀਆਂ ਜ਼ਮੀਨਾਂ ਦੱਬਣਗੇ। ਸੋ ਪੰਜਾਬੀਓ, ਵੀਹ ਸੌ ਉਨੱਤੀ ਤੀਹ ਤੱਕ ਜਾਂਦਿਆਂ ਜਾਂਦਿਆਂ ਡਬਲਯੂ ਟੀ ਓ ਦੇ ਸਮਝੌਤਿਆਂ ਦੇ ਮੁਤਾਬਕ ਆਹ ਤੁਹਾਡੇ ਬਾਰਡਰ ਖੁੱਲ੍ਹਣੇ ਹੀ ਖੁੱਲ੍ਹਣੇ। ਐਵੇਂ ਨਹੀਂ ਭਾਰਤਮਾਲਾ ਦੀਆਂ ਸੜਕਾਂ ਵੀਹ ਵੀਹ ਫੁੱਟ ਉੱਚੀਆਂ ਬਣਾਤੀਆਂ, ਰੇਲ ਦੀਆਂ ਲੀਹਾਂ ਕੱਢ ਰਹੇ ਆ, ਮੈਟਰੋ ਜਿਹੜੀ ਬੁਲਟ ਟ੍ਰੇਨ ਚਲਾ ਰਹੇ ਆ। ਸੋ ਸਾਰੀਆਂ ਸਕੀਮਾਂ ਹੋਈਆਂ, ਪਰ ਉਦੋਂ ਪਹਿਲਾਂ ਪਹਿਲਾਂ ਤੁਹਾਡੇ ਕੋਲੇ ਇਹ ਜ਼ਮੀਨਾਂ ਇਹਨਾਂ ਲੋਕਾਂ ਨੇ ਖੋਹ ਲੈਣੀਆਂ ਨੇ। ਅੱਜ ਦੀ ਤਾਜ਼ਾ ਖਬਰ ਸੁਣ ਲਓ, ਜੰਮੂ ਕਸ਼ਮੀਰ ਦੇ ਵਿੱਚ ਪੱਚੀ ਕੁ ਜਾ ਰਹੀ ਹੈ, ਜ਼ਬਾਨ ਦੀ ਤਾਲਾਬੰਦੀ ਹੋ ਰਹੀ ਹੈ। ਇਹ ਤੁਹਾਡੀ ਸੋਚ ਨੂੰ ਵੀ ਗੁਲਾਮ ਬਣਾਉਣਾ ਹੈ। ਇਹ ਨੀਤੀਆਂ ਲੈ ਕੇ ਆਉਣਗੇ, ਇਸ ਕਰਕੇ ਕਹਿੰਦੇ ਆ ਇਕੱਠੇ ਹੋ ਜਾਓ। ਅਗਲੀ ਮੇਰੀ ਬੇਨਤੀ ਹੈ, ਦੋ ਮਿੰਟ ਤੁਹਾਡੇ ਹੋਰ ਲੈਣੇ ਆ। ਪੰਜਾਬ ਦੀ ਡੈਮੋਗ੍ਰਾਫੀ ਬਦਲ ਚੁੱਕੀ ਆ। ਪੰਜਾਬ ਨੂੰ ਜਿਵੇਂ ਪਹਿਲਾਂ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਨੂੰ ਬਸਤੀ ਬਣਾ ਕੇ ਬਰਬਾਦ ਕੀਤਾ ਜਾ ਰਿਹਾ ਹੈ। ਪੰਜਾਬ ਦੇ ਅੰਦਰ ਬਾਹਰਲੇ ਤੇ ਬਾਹਰਲੇ ਬੰਦੇ ਨੂੰ ਨੌਕਰੀਆਂ ਮਿਲਣੀਆਂ ਬੜਾ ਖਤਰਨਾਕ ਹੈ। ਆ ਪੰਜਾਬ ਸਰਕਾਰ ਨੇ ਬੰਦਾ ਪੰਜਾਬ ਦਾ ਪੰਜਾਂ ਚੋਂ ਚਾਰ ਬਾਹਰਲੇ ਆ। ਆ ਤੁਹਾਡੇ ਨੇੜੇ ਆਲਮਗੀਰ ਗੁਰੂ ਘਰ ਆ, ਇਤਿਹਾਸਕ ਗੁਰੂ ਘਰ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦਾ, ਉੱਥੇ ਵੀ ਪੰਜ ਬੰਦੇ ਗੈਰ ਪੰਜਾਬੀ ਬੰਦਿਆਂ ਨੂੰ ਸਾਡੇ ਗੁਰੂ ਘਰ ਦੇ ਵਿੱਚ ਨੌਕਰੀ ਦਿੱਤੀ ਗਈ ਆ। ਸੋ ਜੇ ਪੰਜਾਬ ਦੀ ਡੈਮੋਗ੍ਰਾਫੀ ਬਦਲ ਗਈ, ਛੱਬੀ ਦੇ ਵਿੱਚ ਮਰਦਮਸ਼ੁਮਾਰੀ ਹੋਣੀ ਹੈ ਅਗਲੇ ਸਾਲ, ਜੇ ਤੁਹਾਡੀ ਗਿਣਤੀ ਘਟ ਗਈ, ਨਾ ਤੁਹਾਡੇ ਸਰਪੰਚ, ਨਾ ਤੁਹਾਡੇ ਮੈਂਬਰ, ਨਾ ਐਮਐਲਏ, ਨਾ ਐਮਪੀ, ਨਾ ਸਰਕਾਰ ਤੁਹਾਡੀ। ਫਿਰ ਯਾਦ ਰੱਖੋ ਤੁਹਾਡੇ ਨਾਲ ਹਾਲ ਕੀ ਹੋਣਾ। ਸੋ ਇਹ ਮੁੱਦਾ ਬਣਨਾ ਚਾਹੀਦਾ ਪੰਜਾਬ ਦੇ ਅੰਦਰ ਵੀ ਜੇ ਉੱਤਰਾਖੰਡ ਦਾ ਕਾਨੂੰਨ ਹੈ, ਹਿਮਾਚਲ ਦਾ ਕਾਨੂੰਨ ਹੈ, ਅਸਾਮ ਦਾ ਕਾਨੂੰਨ ਹੈ, ਜੇ ਨਾਗਾਲੈਂਡ ਦਾ ਕਾਨੂੰਨ ਹੈ, ਰਾਜਸਥਾਨ ਦਾ ਕਾਨੂੰਨ ਹੈ ਕਿ ਉੱਥੇ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਉੱਥੇ ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਉੱਥੇ ਬਾਹਰਲਾ ਬੰਦਾ ਵੋਟ ਨਹੀਂ ਬਣਾ ਸਕਦੇ, ਪੰਜਾਬ ਕਾਨੂੰਨ ਕਿਉਂ ਨਹੀਂ ਲਾਗੂ ਹੋਣਾ ਚਾਹੀਦਾ?
ਉਹ ਕਹਿੰਦਾ ਜੇ ਮੈਂ ਸਰਕਾਰ ਬਣਾ ਗਿਆ ਤਾਂ ਮੈਂ ਪ- ਬਿਹਾਰ ਦੇ ਡੋਮੀਸਾਈਲ ਲਈ ਇੱਕ ਕਾਨੂੰਨ ਲੈ ਕੇ ਆਉਂਗਾ ਕਿ ਬਿਹਾਰ ਦਾ ਡੋਮੀਸਾਈਲ ਵੀ ਉੱਥੇ ਨੌਕਰੀ ਕਰੂਗਾ। ਪਰ ਪੰਜਾਬ ਤਾਂ ਯਾਰ ਇਹਨਾਂ ਨੇ ਸ਼ਾਮਲਾਟ ਬਣਾਤਾ, ਜਿਹੜਾ ਮਰਜ਼ੀ ਬੰਦਾ ਆ ਕੇ ਨੌਕਰੀਆਂ ਲੈ ਰਿਹਾ, ਜ਼ਮੀਨਾਂ ਲੈ ਰਿਹਾ, ਵੋਟਾਂ ਬਣਾ ਰਿਹਾ। ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਕਿਸੇ ਨਾਲ ਕੋਈ ਵਿਰੋਧ ਆ, ਕੋਈ ਨਫ਼ਰਤ ਆ, ਪਰ ਜੇ ਦੂਜੇ ਸੂਬਿਆਂ ਦੇ ਕਾਨੂੰਨ ਬਣੇ ਆ, ਉਹ ਲੋਕ ਲੜਦੇ ਆ, ਮਰਾਠੇ ਲੜਦੇ ਦੇਖੋ ਆਪਣੀ ਬੋਲੀ, ਪੰਜਾਬ ਵਾਲੇ ਸੁੱਤੇ ਹੀ ਪਏ ਆ। ਮਗਰੋਂ ਪਛਤਾਓਗੇ, ਰੋਵੋਗੇ। ਅੱਜ ਪੰਜਾਬ ਲੁਧਿਆਣੇ ਜਾ ਵੜਿਓ, ਆ ਜਲੰਧਰ ਵਗ ਜਾਓ, ਮੋਹਾਲੀ ਵਗ ਜਾਓ, ਖਰੜ ਵਗ ਜਾਓ, ਉਹ ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਹੁੰਦੇ ਆ, ਲੱਗਦਾ ਹੀ ਨਹੀਂ ਪੰਜਾਬ 'ਚ ਫਿਰਦੇ ਆ, ਐ ਲਾ ਹੋਰ ਹੀ ਸੂਬੇ 'ਚ ਆ ਗਏ ਆ। ਸੋ ਕੀ ਚਾਹੁੰਦੇ ਆ ਵੀ ਇਹ ਕਾਨੂੰਨ ਬਣਨਾ ਚਾਹੀਦਾ? ਹੱਥ ਖੜੇ ਕਰਕੇ ਦੱਸ ਦਿਓ ਵੀ ਪੰਜਾਬ 'ਚ ਵੀ ਇਹ ਕਾਨੂੰਨ ਬਣਨਾ ਚਾਹੀਦਾ। ਓਏ ਭਰਾਵੋ, ਬਣਨਾ ਚਾਹੀਦਾ ਵੀ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ, ਬਾਹਰਲਾ ਵੋਟ ਨਾ ਬਣਾ ਸਕੇ, ਬਾਹਰਲਾ ਨੌਕਰੀ ਨਾ ਲੈ ਸਕੇ। ਦੁਬਾਰੇ ਹੱਥ ਖੜਾ ਕਰ ਦਿਓ, ਚਾਹੀਦਾ ਇਹ ਕਾਨੂੰਨ। ਫਿਰ ਇਹਨਾਂ ਦੇ ਏਜੰਡੇ ਤੇ ਲੈ ਕੇ ਆਓ ਸਿਆਸੀ ਬੰਦਿਆਂ ਦੇ ਕਿ ਅਸਲ ਮੁੱਦੇ ਪੰਜਾਬ ਦੇ ਆਹ ਨੇ, ਦੂਜੇ ਤੀਜੇ ਮੁੱਦੇ ਨਹੀਂ ਹੈਗੇ ਪੰਜਾਬ ਦੇ। ਵੀ ਅੱਜ ਐਸ ਧਰਤੀ ਦੇ ਉੱਤੇ ਆਪਾਂ ਇਕੱਠੇ ਹੋਏ ਆ, ਤੁਸੀਂ ਰੱਬ ਵਰਗੇ ਲੋਕ ਆ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹੋ ਕਿ ਕੋਈ ਵੀ ਕੀਮਤ ਜਿਹੜੀ ਮਰਜ਼ੀ ਤੇ ਲਾ ਕੇ ਸਾਡੇ ਤੇ ਲਾਗੂ ਕਰਦੇ, ਜਿੰਨੇ ਮਰਜ਼ੀ ਪੈਸੇ ਦੇ ਦੇਣ, ਚਾਹੇ ਅਰਬਾਂ ਰੁਪਈਆ ਦੇ ਦੇਣਾ, ਅਸੀਂ ਆਪਣਾ ਇੱਕ ਮਰਲਾ ਵੀ ਨਹੀਂ ਦੇਵਾਂਗੇ। ਸਹਿਮਤ ਹੋ? ਇਹ ਆਵਾਜ਼ ਵੀ ਪੂਰੇ ਪੰਜਾਬ 'ਚ ਜਾਣੀ ਚਾਹੀਦੀ ਹੈ ਵੀ ਕੋਈ ਵੀ ਬੰਦਾ ਜ਼ਮੀਨ ਨਾ ਦੇਵੇ। ਜਿਨ੍ਹਾਂ ਨੇ ਜ਼ਮੀਨਾਂ ਵੇਚੀਆਂ ਬਾਈ ਦਸ ਦਸ ਵੀਹ ਵੀਹ ਕਰੋੜ ਦੇ ਕਿੱਲੇ, ਉਹ ਦੇਖ ਲਓ ਖਰੜ, ਮੋਹਾਲੀ, ਜੀਰਕਪੁਰ, ਕੋਈ ਰੇਹੜੀ ਲਾਈ ਬੈਠਾ ਗੋਲਗੱਪਿਆਂ ਦੀ, ਕੋਈ ਰਿਕਸ਼ਾ ਚਲਾਉਂਦਾ, ਕੋਈ ਤਿੰਨ ਪਹੀਆ ਭੂੰਡ ਚਲਾਉਂਦਾ, ਕੋਈ ਆਪਣੀਆਂ ਜ਼ਮੀਨਾਂ ਦੇ ਬਣੇ ਹੋਏ ਮੁੱਲਾਂ ਦੇ ਉੱਤੇ, ਦੁਕਾਨਾਂ ਦੇ ਉੱਤੇ, ਮਾਰਕੀਟਾਂ ਦੇ ਵਿੱਚ ਸਿਕਿਉਰਿਟੀ ਗਾਰਡ ਲੱਗਿਆ ਖੜਾ, ਚੌਕੀਦਾਰ ਲੱਗਿਆ ਖੜਾ, ਦਸ ਦਸ ਵੀਹ ਵੀਹ ਕਰੋੜ ਦੇ ਕਿੱਲੇ ਵੇਚਣ ਵਾਲੇ। ਜਿਹੜਾ ਬੰਦਾ ਕਹਿੰਦਾ ਮੈਂ ਸੌ ਕਰੋੜ ਦਾ ਕਿੱਲਾ ਵੇਚ ਦੂੰਗਾ, ਮੈਂ ਪੰਜ ਸੌ ਕਰੋੜ ਇਕੱਠਾ ਕਰ ਲੂੰ, ਮੈਂ ਹਜ਼ਾਰ ਕਰੋੜ ਇਕੱਠਾ ਕਰ ਲੂੰ, ਕਾਰਖਾਨਾ ਖੋਲੋਗੇ? ਜੇ ਕਾਰਖਾਨਾ ਫੇਲ ਹੋ ਗਿਆ, ਕੋਈ ਹੋਰ ਕੰਮ ਚਲਾ ਲਿਆ, ਕੋਈ ਟਰਾਂਸਪੋਰਟ ਖੋਲ ਲਈ, ਉਹ ਫੇਲ ਹੋ ਗਈ, ਬੈਂਕ 'ਚ ਰੱਖ ਦਿਓਗੇ? ਜੇ ਬੈਂਕ ਭੱਜ ਗਈ, ਆਹ ਫਰੀਦਕੋਟ ਕੀ ਹੋਇਆ ਸਾਦਕ, ਸੌ ਕਰੋੜ ਰੁਪਈਆ ਲੈ ਕੇ ਬੈਂਕ ਦਾ ਮੈਨੇਜਰ ਉੱਡ ਗਿਆ। ਲੈ ਤੁਰੇ ਫਿਰੋ ਮਗਰ ਦੇ ਭਾਲਦੇ ਜਾਂ ਪਰਚਾ ਕਰਾ ਦੋਗੇ। ਆ ਪਰਲ ਕੰਪਨੀ ਦਾ ਮਾਲਕ ਭੰਗੂ ਲੋਕਾਂ ਦੇ ਅਰਬਾਂ ਖਰਬਾਂ ਲਈ ਰੁਪਈਏ ਲੈ ਕੇ ਭੱਜ ਗਿਆ, ਫੜਿਆ ਗਿਆ, ਪਰਚੇ ਹੋ ਗਏ, ਜੇਲ੍ਹ ਦੇਤਾ। ਸਰਕਾਰ ਨੇ ਸਰਕਾਰ ਸਾਰੀ ਉਹਦੀ ਜਾਇਦਾਦ ਜ਼ਬਤ ਕਰ ਲਈ। ਭੰਗੂ ਚੜ੍ਹਾਈ ਕਰ ਗਿਆ, ਭੰਗੂ ਮਰ ਗਿਆ। ਹੁਣ ਜਿਨ੍ਹਾਂ ਨੇ ਭੰਗੂ ਤੋਂ ਪੈਸੇ ਲੈਣੇ ਆ, ਉਹ ਭੰਗੂ ਕੋਲ ਤਾਂ ਜਾਣਗੇ।
ਅਕਲ ਨੂੰ ਹੱਥ ਮਾਰੋ, ਅਕਲ ਨੂੰ। ਚਾਹੇ ਅੱਧਾ ਕਿੱਲਾ ਵੀ ਹੈ ਕੋਲੇ, ਤੁਹਾਨੂੰ ਭੁੱਖਾ ਨਹੀਂ ਬਾਈ ਮਰਨ ਦਿੰਦਾ। ਕਿਉਂ ਦੁਨੀਆ ਦੀ ਆਬਾਦੀ ਘੱਟ ਵੱਧ ਰਹੀ ਹੈ, ਭੋਜਨ ਦੀ ਮੰਗ ਵੱਧ ਰਹੀ ਹੈ ਤੇ ਦੁਨੀਆ ਨੂੰ ਕੰਕਰੀਟ ਦਾ ਜੰਗਲ ਦੱਬ ਰਿਹਾ ਉਪਜਾਊ ਧਰਤੀ ਨੂੰ। ਇਸ ਕਰਕੇ ਤੁਹਾਡੀਆਂ ਜ਼ਮੀਨਾਂ ਤੇ ਅੱਖ ਭਰਾਵੋ ਸਾਰਿਆਂ ਦੀ ਆ। ਤੁਹਾਨੂੰ ਇਹੀ ਬੇਨਤੀ ਕਰਦੇ ਆ, ਨਾ ਤੁਹਾਨੂੰ ਬਾਦਲਾਂ ਨੇ ਬਚਾਉਣਾ, ਨਾ ਕਾਂਗਰਸੀਆਂ ਨੇ, ਨਾ ਬੌਕਰ ਨੇ, ਨਾ ਦੂਜੇ ਤੀਜੇ ਬੀਜੇਪੀ ਕਿਸੇ ਹੋਰ ਨੇ। ਬਾਦਲ ਵੀ ਕਹਿੰਦੇ ਆ ਪੰਥ ਖਤਰੇ 'ਚ ਹੈ, ਪੰਜਾਬ ਖਤਰੇ 'ਚ ਹੈ, ਜ਼ਮੀਨਾਂ ਦੱਬ ਲਈਆਂ ਲੋਕਾਂ ਦੀਆਂ, ਸਾਨੂੰ ਲੈ ਕੇ ਆਓ। ਉਹ ਭਰਾਵਾ ਵੀਹ ਸੌ ਤੇਰਾਂ ਦੇ ਵਿੱਚ ਲੈਂਡ ਐਕੁਜੀਸ਼ਨ ਐਕਟ ਦਾ ਤੂੰ ਲੈ ਕੇ ਆਇਆ। ਪੰਜ ਦੇ ਵਿੱਚ ਬਰਨਾਲੇ ਟਰਾਈਡੈਂਟ ਫੈਕਟਰੀ ਧੌਲੇ ਜੋ ਲੱਗੀ ਹੈ, ਕਿਸਾਨਾਂ ਦੇ ਲੱਤਾਂ ਬਾਹਾਂ 'ਚ ਗੋਲੀਆਂ, ਇਹਨਾਂ ਨਾਲ ਜੁੜ ਜਾਓ ਜੇ ਬਚਣਾ ਚਾਹੁੰਦੇ ਆ।
ਸਤਿ ਸ੍ਰੀ ਅਕਾਲ।
ਕਿਉਂ? ਕਿਉਂਕਿ ਇਹ ਉਹ ਧਿਰਾਂ ਨੇ ਜਿਹੜੀਆਂ ਤੁਹਾਡੇ ਖਾਤਰ ਨਿਰਸਵਾਰਥ ਲੜ ਰਹੀਆਂ ਨੇ। ਇਹਨਾਂ ਨੂੰ ਅੱਜ ਬਦਨਾਮ ਕੀਤਾ ਜਾ ਰਿਹਾ ਹੈ। ਇਹ ਝੰਡੇ ਡੰਡਾ ਪਾਉਂਦੇ ਆ ਜੀ, ਇਹ ਲੋਕਾਂ ਦੇ ਰਾਹ ਰੋਕਦੇ ਆ ਜੀ, ਇਹ ਕਰਨ ਦੇ ਮਾਰੇ ਕਿ ਚਲੋ ਲੱਗ ਅੱਗੇ ਲਾ ਸਰਕਾਰ ਨਾਲ ਮੱਥਾ, ਖਾ ਲਈ ਨਾ ਖਾਣਾ। ਜੇ ਫੰਡ ਖਾਧਾ, ਸਰਕਾਰ ਕੋਲ ਇੰਟੈਲੀਜੈਂਸੀ ਹੈ, ਸੀਆਈਡੀ ਹੈ, ਹੁਣ ਤੱਕ ਕੋਈ ਰਿਕਾਰਡ ਕਿਉਂ ਨਹੀਂ ਸਾਹਮਣੇ ਆਇਆ ਵੀ ਵੀ ਇੰਨੇ ਪੈਸੇ ਖਾ ਗਏ, ਇੰਨੇ ਖਾ ਗਏ? ਅਸਲ ਦੇ ਵਿੱਚ ਇਹਨਾਂ ਦਾ ਮਕਸਦ ਇੱਕੋ ਹੀ ਹੈ, ਚਾਹੇ ਮੋਦੀ ਹੋਵੇ ਚਾਹੇ ਭਗਵੰਤ ਕੇਜਰੀਵਾਲ, ਵੀ ਇੰਨੇ ਬਦਨਾਮ ਕਰ ਦੋ ਜਥੇਬੰਦੀਆਂ ਨੂੰ ਵੀ ਲੋਕ ਇਹਨਾਂ ਤੋਂ ਪਾਸੇ ਹੋ ਜਾਣ। ਸੋ ਭਰਾਵੋ, ਜੇ ਤੁਸੀਂ ਟੁੱਟ ਗਏ, ਖਿੰਡ ਗਏ, ਆਪਸ ਵਿੱਚ ਪਾਟ ਗਏ, ਤੁਹਾਡੇ ਇਕੱਲੇ ਇਕੱਲੇ ਛਿੱਤਰ ਪੈਣੇ ਆ। ਨਾ ਤੁਹਾਡਾ ਪਾਣੀ ਰਹਿਣਾ, ਨਾ ਤੁਹਾਡੀ ਬੋਲੀ, ਨਾ ਜ਼ਮੀਨ, ਨਾ ਧਰਤੀ। ਇਹ ਜ਼ਮੀਨ ਸਾਡੇ ਲਈ ਸਾਡਾ ਗਰੂਰ ਹੈ, ਸਾਡੀ ਸੱਭਿਅਤਾ ਜ਼ਮੀਨਾਂ ਕਰਕੇ ਜਿਉਂਦੀ ਆ, ਸਾਡਾ ਇਤਿਹਾਸ ਜ਼ਮੀਨਾਂ ਕਰਕੇ ਹੈ, ਸਾਡੀ ਬੋਲੀ ਜ਼ਮੀਨਾਂ ਕਰਕੇ ਹੈ, ਸਾਡੀਆਂ ਆਉਣ ਵਾਲੀਆਂ ਨਸਲਾਂ ਜ਼ਮੀਨਾਂ ਕਰਕੇ ਹੈ। ਸੋ ਇਸ ਕਰਕੇ ਕਿਸੇ ਵੀ ਕੀਮਤ ਤੇ ਸਾਨੂੰ ਲੜਨਾ ਪਵੇ, ਇਹ ਜ਼ਮੀਨ ਕਿਸੇ ਵੀ ਹਾਲਾਤਾਂ 'ਚ, ਕਿਸੇ ਵੀ ਕੀਮਤ ਦੇ ਉੱਤੇ ਅਸੀਂ ਨਹੀਂ ਦੇਣੀ ਤਾਂ ਨਹੀਂ ਦੇਣੀ। ਸੋ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇੰਨੀ ਗਰਮੀ ਤੁਸੀਂ ਆਏ ਹੋ, ਇਕੱਠੇ ਬੈਠੇ ਹੋ। ਮੈਥੋਂ ਬਾਅਦ ਵੀ ਕਈ ਬੁਲਾਰਿਆਂ ਨੇ ਬੋਲਣਾ, ਡੱਲੇਵਾਲ ਸਾਹਿਬ ਨੇ ਬੋਲਣਾ, ਹੋਰ ਨਵਦੀਪ ਨੇ ਹਲੇ ਬੋਲਣਾ, ਜਲਵੇੜੇ ਨੇ। ਇਹ ਵਿਚਾਰਾ ਹਰਿਆਣੇ ਤੋਂ ਆਇਆ, ਹਰਿਆਣੇ ਦੇ ਵਿੱਚ ਵੀ ਪੈਂਤੀ ਹਜ਼ਾਰ ਏਕੜ ਕਹਿੰਦੇ ਲੈਂਡ ਪੂਲ ਵਿੱਚ ਲਿਆਂਦੀ ਹੈ, ਉੱਥੇ ਵੀ ਦੱਬਣ ਜਾ ਰਹੇ ਆ। ਸੋ ਅੱਗੇ ਨੂੰ ਮਾਹੌਲ ਹੀ ਬਣਨਾ, ਪੰਜਾਬ ਤੇ ਹਰਿਆਣਾ ਫਿਰ ਇਕੱਠੇ ਹੋ ਕੇ ਲੜਨਗੇ। ਸੋ ਲੜਨ ਦੀ ਵੀ ਅੱਜ ਲੋੜ ਹੈ। ਸੋ ਆਪਾਂ ਦੋ ਚਾਰ ਨਾਰੇ ਤੇ ਜੈਕਾਰੇ ਬੁਲੰਦ ਆਵਾਜ਼ ਦੇ ਵਿੱਚ, ਬਾਹਾਂ ਖੜੀਆਂ ਕਰਕੇ ਪਤਾ ਲੱਗੇ ਵੀ ਹਾਂ ਝੰਡੇ ਬਾਈ ਤਾਂ ਹਮ ਰੱਖਿਆ ਕਰੋ। ਥੱਲੇ ਥੱਲੇ ਨਹੀਂ, ਨੀਚੇ ਨਹੀਂ ਮੈਂ ਕਹਿੰਦਾ, ਥੱਲੇ ਨਹੀਂ, ਤਾਹਾਂ ਨੂੰ, ਉੱਤੇ ਨੂੰ। ਸੋ ਬੋਲੀ ਦਾ ਵੀ ਖਿਆਲ ਰੱਖਿਆ ਕਰੋ, ਬੋਲੀ ਗਈ ਤਾਂ ਦੁਨੀਆ ਤੋਂ ਖਤਮ ਹੋ ਜਾਓਗੇ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ, ਹਮਲੇ ਸਾਰੀਆਂ ਚੀਜ਼ਾਂ ਤੇ ਆ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੈਂਡ ਪੂਲਿੰਗ ਨੀਤੀ।
ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਲੈਂਡ ਪੂਲਿੰਗ ਨੀਤੀ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਇਸੇ ਤਰ੍ਹਾਂ ਪੰਡਾਲ
ਲੰਗਰ ਦੇਖ ਲਓ, ਜੋਧਾਂ ਰੈਲੀ ਤੇ ਇਲਾਕਾ ਨਿਵਾਸੀਆਂ ਨੇ ਪੂਰੇ ਖੁੱਲ੍ਹੇ ਚਲਾਏ ਹੋਏ ਆ। ਤੇ ਸਾਡੇ ਵੀ ਨਗਰ ਮਨਸੂਰਾਂ ਤੋਂ ਟਰਾਲੀ ਖੜ੍ਹੀ ਆ, ਉਹ ਸਾਹਮਣੇ ਪਿੱਪਲ ਦੇ ਥੱਲੇ, ਉੱਥੋਂ ਵੀ ਲੰਗਰ ਤਿਆਰ ਹੋ ਕੇ ਆਇਆ ਹੋਇਆ। ਸਾਡੇ ਮਨਸੂਰਾਂ ਦੇ ਨੌਜਵਾਨ ਸੇਵਾਦਾਰ ਮੁੰਡੇ ਉੱਥੇ ਲੰਗਰ ਵਰਤਾ ਰਿਹਾ, ਤੁਹਾਨੂੰ ਦਿਖਾਉਂਦੇ ਹਾਂ। ਇਹ ਸਾਡੇ ਮਨਸੂਰਾਂ ਤੋਂ ਆ ਜੀ, ਨਗਰ ਤੋਂ ਵੀਰ ਲੰਗਰ ਲੈ ਕੇ ਆਏ ਆ ਤੇ ਜੋਧਾਂ ਰੈਲੀ ਜੋ ਅੱਜ ਹੋ ਰਹੀ ਆ, ਤੇ ਲੰਗਰ ਪ੍ਰਸ਼ਾਦਾ ਸਬਜ਼ੀ ਖੁੱਲ੍ਹਾ ਵਰਤਾਇਆ ਜਾ ਰਿਹਾ। ਸਾਡੇ ਨਗਰ ਮਨਸੂਰਾਂ ਦੇ ਆ ਜੀ ਨੌਜਵਾਨ ਵੀਰ ਜਿਹੜੇ ਲੰਗਰ ਦੀ ਇੱਥੇ ਸੇਵਾ ਕਰ ਰਹੇ ਆ ਅੱਜ। ਤੇ ਸਾਡੇ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ ਦੇ ਵੀ ਜੋ ਸੇਵਾਦਾਰ ਨੇ ਪੱਕੇ, ਸਾਡੇ ਚਾਚਾ ਸ਼ਿੰਦਰ ਜੀ ਤੇ ਸਾਡੇ ਮੈਂਬਰ ਸਾਹਿਬ ਇੱਧਰ ਨੌਜਵਾਨ ਟਰੈਕਟਰ ਵਾਲੇ ਵੀ ਸਾਡੇ ਮੈਂਬਰ ਬੰਟੀ ਦਾ ਮੁੰਡਾ ਇਹ ਮਨਸੂਰਾਂ ਦਾ ਲੰਗਰ ਵੀ ਇੱਥੇ ਚੱਲ ਰਿਹਾ ਖੁੱਲ੍ਹਾ ਅੱਜ।